ਪੰਜਾਬ ਦੇ ਕੈਬਨਿਟ ਮੰਤਰੀ Aman Arora ਨੂੰ ਇਸ ਸਮੇਂ ਇੱਕ ਵੱਡਾ ਝਟਕਾ ਲੱਗਿਆ, ਉਹਨਾਂ ਨੂੰ ਦੋ ਸਾਲ ਦੀ ਸਜ਼ਾ ਹੋਈ ਹੈ। ਦੱਸ ਦਈਏ ਕਿ ਇੱਕ ਪੰਦਰਾਂ ਸਾਲ ਪੁਰਾਣੇ ਕੇਸ ਦੇ ਵਿੱਚ Aman Arora ਸਮੇਤ ਨੌਂ ਲੋਕਾਂ ਨੂੰ ਦੋ ਸਾਲ ਦੀ ਜਿਹੜੀ ਸਜ਼ਾ ਹੋਈ ਹੈ। ਦੱਸ ਦਈਏ ਕਿ ਇਹ ਮਾਮਲਾ ਅਸਲ ਪੂਰਾ ਹੈ ਕਿਸੇ ਤੁਹਾਨੂੰ ਸਮਝਾਉਂਦੇ ਹਾਂ ਕਿ ਰਜਿੰਦਰ ਦੀਪਾ, ਜਿਹੜੇ ਕਿ ਰਿਸ਼ਤੇ ਦੇ ਵਿੱਚ Aman Arora ਦੇ ਜੀਜਾ ਲੱਗਦੇ ਨੇ, ਦੋ ਹਜ਼ਾਰ ਅੱਠ ਦੇ ਵਿੱਚ ਇੱਕ ਮਾਮਲਾ ਹੁੰਦਾ ਹੈ ਜਦੋਂ ਕੁਝ ਲੋਕ ਰਜਿੰਦਰ ਦੀਪਾ ਦੇ ਅਨੁਸਾਰ ਉਹਨਾਂ ਦੇ ਘਰ ਆਉਂਦੇ ਨੇ, ਘਰ ਆ ਕੇ ਹਮਲਾ ਹੁੰਦਾ। ਉਸ ਤੋਂ ਬਾਅਦ ਫਿਰ ਦੋਨੋਂ ਧਿਰਾਂ ਦੀ ਜਿਹੜੀ ਕੰਪਲੇਂਟ ਦਰਜ ਹੁੰਦੀ ਹੈ ਕਿ ਦੋਨੋਂ ਧਿਰਾਂ ਜਿਹੜੀਆਂ ਜ਼ਖਮੀ ਹੁੰਦੇ ਨੇ, Aman Arora ਉਹ ਵੀ ਹਸਪੀਟਲ ਐਡਮਿਟ ਹੁੰਦੇ ਨੇ ਤੇ ਰਜਿੰਦਰ ਦੀਪਾ ਵੀ। ਲੇਕਿਨ ਉਸ ਮਾਮਲੇ ਦੇ ਵਿੱਚ ਜਦੋਂ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਰਜਿੰਦਰ ਦੀਪਾ ਜਿਹੜੇ ਨੇ ਉਹ ਕੋਰਟ ਦਾ ਰੁਖ ਕਰਦੇ ਨੇ। ਕਈ ਸਾਲ ਜਿਹੜਾ ਇਹ ਮਾਮਲਾ ਚੱਲਦਾ ਹੈਗਾ, ਜਿਸ ਦੇ ਵਿੱਚ Aman Arora ਦਾ ਨਾਮ ਵੀ ਜਿਹੜਾ ਸਾਹਮਣੇ ਆ ਰਿਹਾ ਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਵੀ ਜਿਹੜਾ ਉਹ ਸਾਹਮਣੇ ਆ ਰਿਹਾ। ਪਰ ਲੇਕਿਨ ਇਸ ਪੂਰੇ ਮਾਮਲੇ ਦੇ ਵਿੱਚ ਤੇ ਅੱਜ ਸੁਨਾਮ ਕੋਰਟ ਨੇ ਜਿਹੜੀ ਇਹ ਸਜ਼ਾ ਜਿਹੜੀ ਸੁਣਾਈ ਹੈਗੀ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਸਮੇਂ ਸੰਗਰੂਰ ਦੇ ਵਿੱਚ ਜਿਹੜੀ ਆਪਾਂ ਸੁਨਾਮ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ Aman Arora ਫਿਲਹਾਲ ਹਜੇ ਕੋਰਟ ਦੇ ਅੰਦਰ ਨੇ। ਕਿਉਂਕਿ ਇਸ ਮਾਮਲੇ ਵਿੱਚ ਹੁੰਦਾ ਕੀ, ਅਗਰ ਤੁਹਾਨੂੰ ਦੋ ਸਾਲ ਦੀ ਸਜ਼ਾ ਹੁੰਦੀ ਹੈ ਤਾਂ ਤੁਸੀਂ ਮੌਕੇ ਦੇ ਉੱਪਰ ਜ਼ਮਾਨਤ ਹੈ ਜਿਹੜੀ ਉਹ ਲੈ ਸਕਦੇ ਹੋਗੇ। ਫਿਲਹਾਲ ਜ਼ਮਾਨਤ ਦੀ ਪ੍ਰਕਿਰਿਆ ਜਿਹੜੀ ਉਹ ਸ਼ਾਇਦ ਅੰਦਰ ਚੱਲ ਰਹੀ ਹੋਏਗੀ। ਪਰ ਰਜਿੰਦਰ ਦੀਪਾ ਦੇ ਅਨੁਸਾਰ ਜਦੋਂ ਇਹ ਮਾਮਲਾ ਸੀ ਉਹ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਜਾ ਕੇ ਕਿਤੇ ਨਾ ਕਿਤੇ ਇਹ ਮਾਮਲਾ ਜਿਹੜਾ ਖਤਮ ਹੋਇਆ ਜਾਂ ਇੱਕ ਧਿਰ ਨੇ ਜਿਹੜਾ ਵਾਪਸ ਲਿਆ, ਪਰ ਉਸ ਤੋਂ ਬਾਅਦ ਲਗਾਤਾਰ ਇਹ ਕੇਸ ਚੱਲਿਆ, ਜਿਸ ਤੋਂ ਬਾਅਦ ਹੁਣ ਸੁਨਾਮ ਕੋਰਟ ਨੇ ਜਿਹੜਾ ਇਹ ਫੈਸਲਾ ਜਿਹੜਾ ਉਹ ਸੁਣਾਇਆ ਗਿਆ। ਰਜਿੰਦਰ ਦੀਪਾ ਕੀ ਕਹਿੰਦੇ ਨੇ ਇਸ ਪੂਰੇ ਮਾਮਲੇ ਤੇ, ਤੁਹਾਨੂੰ ਉਹ ਸੁਣਾ ਦਿੰਦੇ ਆ।
ਪਹਿਲਾਂ ਤਾਂ ਸ਼ੁਕਰ ਹੈ ਪ੍ਰਮਾਤਮਾ ਦਾ, ਜਿਵੇਂ ਕਹਿੰਦੇ ਆ ਕਿ ਇਸ ਪ੍ਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ। ਇਹ ਪੰਦਰਾਂ ਸਾਲ ਪੁਰਾਣਾ ਕੇਸ ਹੈ। ਤਿੰਨ ਤਿੰਨ ਦੋ ਹਜ਼ਾਰ ਅੱਠ ਨੂੰ ਸੁਨਾਮ ਵਿਖੇ ਜਿਹੜੀ ਮੇਰੀ ਰਿਹਾਇਸ਼ ਹੈ, ਉਹਦੇ ਵਿੱਚ ਤਕਰੀਬਨ ਸਵੇਰੇ ਦਸ ਕੁ ਵਜੇ ਮਾਤਾ ਪਰਮੇਸ਼ਵਰੀ ਦੇਵੀ, ਜਿਹੜੇ ਮਦਰ ਹੈ Aman Arora ਦੇ, ਉਹ ਕੁਝ ਬੰਦਿਆਂ ਨਾਲ, ਮਿਸਤਰੀ ਮਜ਼ਦੂਰਾਂ ਨਾਲ ਆ ਕੇ ਮੇਰੇ ਘਰ ਦੇ ਵਿੱਚ ਕਬਜ਼ਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਕਰ ਰਹੇ ਸੀ। ਮੈਂ ਚੰਡੀਗੜ੍ਹ ਸੀਗਾ ਔਰ ਮੇਰੇ ਪੀਏ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਮਾਤਾ ਜੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਉੱਥੋਂ ਹੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਇਸ ਇਸ ਤਰ੍ਹਾਂ ਹੋ ਰਿਹਾ। ਉਹਨਾਂ ਨੇ ਐਸਐਚਓ ਨੂੰ ਭੇਜਿਆ ਵੀ ਔਰ ਉਹ ਰੋਕ ਕੇ ਵੀ ਗਏ, ਰੋਕ ਕੇ ਉਹ ਚਲੇ ਗਏ, ਪਰ ਇਹ ਹਟੇ ਨਹੀਂ। ਇਹ ਕਬਜ਼ਾ ਕਰਨ ਦੀ ਉਹ ਦੀਵਾਰ ਜੀ ਖੜੀ, ਦੋ ਪੋਰਸ਼ਨਾਂ ਦੇ ਵਿੱਚ ਦੀਵਾਰ ਸੀ, ਉਹ ਖੜੀ ਕਰਦੇ ਰਹੇ। ਮੈਂ ਤਕਰੀਬਨ ਦੋ ਵਜੇ ਚੱਲ ਕੇ ਚੰਡੀਗੜ੍ਹੋਂ ਸਾਢੇ ਕੁ ਚਾਰ ਪੌਣੇ ਪੰਜ ਵਜੇ ਚੰਡੀਗੜ੍ਹ ਪਹੁੰਚਿਆ। ਆ ਕੇ ਮੈਂ ਬੇਨਤੀ ਕੀਤੀ, ਮਾਤਾ ਜੀ ਇਹ ਗੱਲ ਗਲਤ ਹੈ, ਮੈਂ ਰਿਹਾਇਸ਼ ਹੈ, ਮੈਂ ਇੱਥੇ ਰਹਿ ਰਿਹਾ, ਤੁਸੀਂ ਇਹ ਕਰ ਰਹੇ ਹੋ, ਗਲਤ ਕਰ ਰਹੇ ਹੋ। ਇੰਨੇ ਨੂੰ Aman Arora ਆਪਣੇ ਪੰਦਰਾਂ ਵੀਹ ਸਾਥੀਆਂ ਨਾਲ, ਡਾਂਗਾਂ ਨਾਲ, ਰੋਡਾਂ ਨਾਲ ਆ ਕੇ ਮੇਰੇ ਤੇ ਮੇਰੀ ਵਾਈਫ ਤੇ ਉਹਨਾਂ ਨੇ ਅਟੈਕ ਕੀਤਾ, ਮੇਰੇ ਸੱਟਾਂ ਮਾਰੀਆਂ, ਮਾਰਦੇ ਕੁੱਟਦੇ ਮੈਨੂੰ ਅਸੀਂ ਚਲੋ ਉੱਥੇ ਸੱਟਾਂ ਵੱਜੀਆਂ। ਤਾਂ ਇੰਨੇ ਨੂੰ ਡੀਐਸਪੀ ਸਾਹਿਬ ਆ ਗਏ ਔਰ ਆ ਕੇ ਉਹਨਾਂ ਨੇ ਮੌਕਾ ਵੇਖਿਆ ਕਿ ਹਾਂ ਵਾਕਈ ਇਹ ਗਲਤ ਹੋਇਆ, ਤੁਹਾਡੇ ਪੋਜੈਸ਼ਨ 'ਚ ਹੈ, ਤੁਹਾਡਾ ਘਰ ਹੈ, ਇੱਥੇ ਆ ਕੇ ਇਹਨਾਂ ਨੇ ਧੱਕਾ ਕੀਤਾ। ਮੈਂ ਵੀ ਦਾਖਲ ਹੋ ਗਿਆ, Aman Arora ਵੀ ਦਾਖਲ ਹੋ ਗਿਆ। ਪਰ ਸਵੇਰੇ ਮੈਨੂੰ ਚਲੋ ਛੁੱਟੀ ਕਰਤੀ, ਪਰ ਬਾਅਦ 'ਚ ਪਤਾ ਲੱਗਿਆ ਕਿ ਮੇਰੇ ਤੇ ਹੀ ਤਿੰਨ ਸੌ ਸੱਤ ਦਾ ਪਰਚਾ ਪੁਲਿਸ ਨੇ ਬਣਾਤਾ।
ਔਰ ਮੇਰੇ ਰਾਤ ਨੂੰ ਬਿਆਨ ਤਾਂ ਹੋ ਗਏ ਸੀ, ਪਰ ਮੈਂ ਪਤਾ ਕਰਦਾ ਰਿਹਾ ਪੁਲਿਸ ਤੋਂ ਕਿ ਮੇਰੇ ਬਰਾਬ ਮੇਰੀ ਵੱਲੋਂ ਵੀ ਕੋਈ ਕੰਪਲੇਂਟ ਕਰ ਰਹੀ ਆ। ਮੈਨੂੰ ਲਾਰਾ ਲਾਉਂਦੇ ਰਹੇ ਕਿ ਕੰਪਲੇਂਟ ਕਰ ਰਹੇ ਆ, ਪਰ ਕੋਈ ਕ੍ਰਾਸ ਕੇਸ ਨਹੀਂ ਕੀਤਾ। ਪੰਜ ਚਾਰ ਮਹੀਨਿਆਂ ਬਾਅਦ ਜਦੋਂ ਪਤਾ ਲੱਗਿਆ, ਚਲਾਨ ਵੀ ਪੇਸ਼ ਕਰਤਾ ਪੁਲਿਸ ਨੇ ਔਰ ਮੇਰੇ ਤੇ ਹੀ ਪ- ਪਰਚਾ ਪਾਤਾ। ਫਿਰ ਮੈਂ ਕੋਰਟ ਦਾ ਆਸਰਾ ਲਿਆ ਔਰ ਕੋਰਟ 'ਚ ਆ ਕੇ ਇੱਕ ਪ੍ਰਾਈਵੇਟ ਕੰਪਲੇਂਟ ਪਾਈ, ਇਸਤਗਾਸਾ ਪਾਇਆ ਤੇ ਮੇਰਾ ਉਦੋਂ ਇੱਥੋਂ ਕੇਸ ਸ਼ੁਰੂ ਹੋਇਆ। ਦੋ ਹਜ਼ਾਰ ਬਾਰਾਂ 'ਚ ਜਿਹੜਾ ਇਹਨਾਂ ਵੱਲੋਂ ਕੇਸ ਪਾਇਆ ਸੀ, ਉਹਨਾਂ 'ਚ ਅਸੀਂ ਬਰੀ ਹੋ ਗਏ ਸੀ ਇਹ ਤੇ ਇਹ ਕੇਸ ਚੱਲਦਾ ਰਿਹਾ। ਔਰ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਗਏ ਕਿ ਸਾਡਾ ਕੋਈ ਸਮਝੌਤਾ ਹੋ ਗਿਆ ਸੀਗਾ, ਜਿਸ ਤੇ ਅਸੀਂ ਤਾਂ ਕੇਸ ਵਾਪਸ ਲੈ ਲਿਆ ਤੇ ਰਜਿੰਦਰ ਦੀਪਾ ਨੇ ਕੇਸ ਵਾਪਸ ਨਹੀਂ ਲਿਆ, ਜਿਹੜਾ ਕਿ ਬਿਲਕੁਲ ਝੂਠ ਸੀ ਔਰ ਉਸ ਨੂੰ ਹਾਈ ਕੋਰਟ ਨੇ ਮੰਨਿਆ ਨਹੀਂ, ਬਿਲਕੁਲ ਡਿਸਮਿਸ ਕਰਤਾ। ਉਹਦੇ ਸੱਤ ਅੱਠ ਸਾਲ ਜ਼ਰੂਰ ਲੱਗੇ, ਪਰ ਅੱਜ ਤਕਰੀਬਨ ਪੰਦਰਾਂ ਸਾਲਾਂ ਬਾਅਦ, ਜਿਹੜਾ ਕਿ ਦੋ ਹਜ਼ਾਰ ਦੋ ਦੇ ਵਿੱਚ ਚਾਰਜ ਸ਼ੀਟ ਹੋਏ ਸੀ ਅਮਨ ਅਰੋੜਾ ਤੇ ਉਹਨਾਂ ਦੇ ਅੱਠ ਸਾਥੀ, ਦੋ ਹਜ਼ਾਰ ਬਾਈ ਦੇ ਵਿੱਚ ਚਾਰਜ ਸ਼ੀਟ ਹੋਏ ਸੀਗੇ ਅੰਡਰ ਸੈਕਸ਼ਨ ਚਾਰ ਸੌ ਬਵੰਜਾ, ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ। ਉਹਦੇ 'ਚ ਅੱਜ ਮਾਨਯੋਗ ਅਦਾਲਤ ਸੁਨਾਮ ਵਿਖੇ ਜੱਜ ਸਾਹਿਬ ਜੱਜ ਸਾਹਿਬ ਗੁਰਪਿੰਦਰ ਸਿੰਘ ਜੋਹਲ ਜੀਆਂ ਨੇ ਅੱਜ ਉਹਨਾਂ ਨੂੰ ਸਜ਼ਾ ਸੁਣਾਈ ਹੈ। ਚਾਰ ਸੌ ਬਵੰਜਾ 'ਚ ਦੋ ਸਾਲਾਂ ਦੀ ਔਰ ਤਿੰਨ ਸੌ ਤੇਈ ਦੇ ਵਿੱਚ ਤੇ ਇੱਕ ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾਈ ਹੈ, ਨਾਲ ਉਹਨਾਂ ਨੂੰ ਫਾਈਨ ਵੀ ਲਾਇਆ ਹੈ।
ਸਰ, ਮਾਮਲਾ ਕੀ, ਜਦੋਂ ਤੁਸੀਂ ਕਹਿ ਰਹੇ ਹੋ ਘਰੇ ਆਏ ਸੀ, ਮਤਲਬ ਕੀ ਕਾਰਨ ਸੀ ਘਰੇ ਆਉਣ ਦਾ?
ਘਰੇ ਮੇਰਾ ਖਿਆਲ ਹੈ ਕਿਉਂਕਿ ਇਹ ਦੋ ਹਜ਼ਾਰ ਸੱਤ ਦੇ ਵਿੱਚ ਮੈਨੂੰ ਨਹੀਂ ਟਿਕਟ ਮਿਲੀ ਸੀ ਕਾਂਗਰਸ ਦੀ, ਇਹਨੂੰ ਟਿਕਟ ਮਿਲ ਗਈ ਸੀ, ਇਹ ਹਾਰ ਗਿਆ ਸੀ ਇਲੈਕਸ਼ਨ। ਇੱਕ ਸੀਗਾ ਕਿ ਕਿਸੇ ਤਰ੍ਹਾਂ ਦੀਪੇ ਨੂੰ ਡਿਮੋਰਲਾਈਜ਼ ਕਰਕੇ ਇੱਥੋਂ ਭਜਾਇਆ ਜਾਵੇ, ਇੱਕ ਉਸ ਤਰ੍ਹਾਂ ਦਾ ਸ਼ੜਯੰਤਰ ਸੀ। ਉੱਤੇ ਪਹੁੰਚ ਹੋਣੀ ਹੈ ਵੀ ਸਾਡਾ ਕੁਝ ਕੋਈ ਵਿਗਾੜ ਨਹੀਂ ਸਕਦਾ ਪੁਲਿਸ ਜਾਂ ਹੋਰ ਸਾਡੀ ਪਹੁੰਚ ਹੈ, ਇਸ ਕਰਕੇ ਉਸ ਸ਼ਾਇਦ ਪਰਪਸ ਨਾਲ ਇਹਨਾਂ ਨੇ ਉਸ ਮਨਸ਼ਾ ਨਾਲ ਮੇਰੇ ਤੇ ਅਟੈਕ ਕੀਤਾ ਸੀ।
ਉਸ ਸਮੇਂ ਕਾਂਗਰਸ ਦਾ ਹਿੱਸਾ ਸੀ
ਉਦੋਂ ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਮੈਂ ਆਜ਼ਾਦ ਇਲੈਕਸ਼ਨ ਲੜਿਆ ਸੀ ਦੋ ਹਜ਼ਾਰ ਸੱਤ 'ਚ, ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਪਰ ਉਦੋਂ ਅਕਾਲੀ ਦਲ ਦੀ ਸਰਕਾਰ ਸੀ।
ਅਮਨ ਜੀ?
ਹਾਂ, ਅਮਨ ਅਰੋੜਾ ਉਦੋਂ ਕਾਂਗਰਸ ਸੀਗੇ, ਇਹ ਉਦੋਂ ਕਾਂਗਰਸ ਸੀਗੇ।
ਸਰ, ਕੀ ਪਰਿਵਾਰ ਦੀ ਕੋਈ ਰਾਜਨੀਤਿਕ ਰੰਜਿਸ਼ ਵੀ ਆਪ ਦੇ ਵਿੱਚ ਰਹੀ ਹੈ ਹੁਣ ਤੱਕ, ਜਿੱਦਣ ਜਿੰਨਾ ਚਿਰ ਤੁਹਾਡਾ ਕੇਸ ਚੱਲਿਆ?
ਦੇਖੋ, ਰਾਜਨੀਤੀ ਰੰਜਿਸ਼ ਕਹਿ ਲਓ ਜਾਂ ਆਪਦਾ ਆਪਦਾ ਹੱਕ ਕਹਿ ਲਓ, ਠੀਕ ਹੈ। ਅਮਨ ਅਰੋੜਾ ਨੂੰ ਟਿਕਟ ਮਿਲਦੀ ਰਹੀ, ਪਹਿਲਾਂ ਕਾਂਗਰਸ ਤੋਂ ਮਿਲੀ ਦੋ ਵਾਰੀ, ਦੋਵੇਂ ਵਾਰੀ ਹਾਰ ਗਏ, ਫਿਰ ਆਮ ਆਦਮੀ ਪਾਰਟੀ ਚਲੇ ਗਏ, ਉੱਥੋਂ ਜਿੱਤ ਗਏ। ਮੈਂ ਵੀ ਕੋਸ਼ਿਸ਼ ਕਰਦਾ ਰਿਹਾ, ਪਹਿਲਾਂ ਕਾਂਗਰਸ ਪਾਰਟੀ ਤੋਂ, ਹੁਣ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ। ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਟਿਕਟ ਦੀ, ਪਰ ਮੈਨੂੰ ਅੱਜ ਤੱਕ ਟਿਕਟ ਨਹੀਂ ਮਿਲੀ। ਸੋ ਰੰਜਿਸ਼ ਨਹੀਂ, ਉਹ ਆਪਣੀ ਹੈ, ਉਹਨਾਂ ਨੇ ਆਪਣਾ ਚਲੋ ਆਪਦਾ ਪੋਲੀਟੀਕਲ ਕੈਰੀਅਰ ਆਪਦਾ ਬਣਾਇਆ, ਮੈਂ ਆਪਣਾ ਲੱਗਿਆ ਹੋਇਆ, ਪਰਮਾਤਮਾ ਕਿਰਪਾ ਕਰੂਗਾ।
ਤਾਂ ਇਸ ਫੈਸਲੇ ਤੋਂ ਬਾਅਦ ਉਹਨਾਂ ਦੇ ਸਿਆਸੀ ਜੀਵਨ ਤੇ ਕੀ ਅਸਰ ਦੇਖਦੇ ਹੋ ਤੁਸੀਂ?
ਜੋ ਮੈਨੂੰ ਪਤਾ ਲੱਗ ਰਿਹਾ ਹੈ ਕਿ ਐਸ ਪਰ ਸੁਪਰੀਮ ਕੋਰਟ ਦੀ ਜਿਹੜੀ ਦੋ ਹਜ਼ਾਰ ਤੇਰਾਂ ਦੀ ਫਾਈਂਡਿੰਗਸ ਹੈ, ਜੋ ਉਹਦੇ ਆਰਡਰ ਹੈ ਕਿ ਕੋਈ ਵੀ ਜਿਹੜਾ ਰਿਪਰੈਜ਼ੈਂਟੇਟਿਵ ਹੈ, ਪਬਲਿਕ ਰਿਪਰੈਜ਼ੈਂਟੇਟਿਵ, ਭਾਵੇਂ ਉਹ ਐਮਪੀ ਹੈ, ਭਾਵੇਂ ਐਮਐਲਏ, ਭਾਵੇਂ ਐਮਐਲਸੀ ਹੈ, ਉਹਨੂੰ ਜੇ ਦੋ ਸਾਲ ਜਾਂ ਦੋ ਸਾਲ ਤੋਂ ਵੱਧ ਕਨਵਿਕਸ਼ਨ ਹੁੰਦੀ ਹੈ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ, ਤੇ ਵਿਦ ਇਮੀਡੀਏਟ ਇਫੈਕਟ ਉਹਦੀ ਉਹ ਅਨਸੀਟਡ ਹੋ ਜਾਂਦਾ, ਉਹਦੀ ਐਮਐਲਏ ਸ਼ਿਪ ਔਰ ਉਹਦੀ ਜੋ ਵੀ ਐਮਐਲਏ ਸ਼ਿਪ ਤੇ ਇਸ ਨਾਲ ਹੀ ਮਿਨਿਸਟਰ ਮਿਨਿਸਟਰੀ ਵੀ ਉਹਦੀ ਵੇਕੈਂਟ ਹੋ ਜਾਂਦੀ ਹੈ। ਔਰ ਮੈਂ ਸਮਝਦਾ, ਔਰ ਵੈਸੇ ਵੀ ਇਹ ਨੈਤਿਕਤਾ ਦੇ ਆਧਾਰ ਤੇ ਵੀ ਰਿਜ਼ਾਈਨ ਕਰਨਾ ਚਾਹੀਦਾ।
ਕਿਉਂਕਿ ਆਮ ਆਦਮੀ ਪਾਰਟੀ ਨੈਤਿਕਤਾ ਦੀ ਬੜੀ ਗੱਲ ਕਰਦੀ ਸੀ। ਟਿਕਟਾਂ ਵੇਲੇ ਵੀ ਕਹਿੰਦੇ ਸੀ ਅਸੀਂ ਤਿੰਨ ਸੀ ਦੇਖਦੇ ਹਾਂ, ਜਿਹਦੇ 'ਚ ਇੱਕ ਸੀ ਹੁੰਦਾ ਸੀ ਕੋਈ ਕ੍ਰਿਮੀਨਲ ਚਾਰਜੇਸ ਤਾਂ ਨਹੀਂ ਕਿਸੇ ਜਿਹਨੂੰ ਅਸੀਂ ਟਿਕਟ ਦੇ ਰਹੇ ਹਾਂ, ਉਹਦੇ ਤੇ ਕੋਈ ਕਰਪਸ਼ਨ ਦੇ ਚਾਰਜੇਸ ਤਾਂ ਨਹੀਂ, ਕਿਸੇ ਉਹਨਾਂ ਦੇ ਹੋਰ ਕਰੂਅਲਟੀ ਦੇ ਚਾਰਜੇਸ ਤਾਂ ਨਹੀਂ, ਬੜਾ ਖਿਆਲ ਰੱਖਦੇ ਸੀ। ਅੱਜ ਤਾਂ ਕੋਰਟ ਨੇ ਕਨਵਿਕਟ ਕਰਤਾ। ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਸਾਹਿਬ ਇਮੀਡੀਏਟ, ਵੈਸੇ ਤਾਂ ਕਾਨੂੰਨ ਵੀ ਇਹ ਇਹੀ ਕਹਿੰਦਾ ਕਿ ਇਮੀਡੀਏਟ ਅਨਸੀਟਡ ਹੋਣਾ ਚਾਹੀਦਾ, ਪਰ ਵੈਸੇ ਉਸ ਤੋਂ ਪਹਿਲਾਂ ਇਹ ਅਨਸੀਟ ਹੋਣਗੇ, ਅਨਸੀਟਡ ਹੋਣਗੇ, ਕਿਉਂਕਿ ਜਿਵੇਂ ਪਿਛਲੇ ਰਾਹੁਲ ਗਾਂਧੀ ਜੀ ਦਾ ਵੀ ਆਪਾਂ ਨੂੰ ਯਾਦ ਹੈ, ਛੇ ਮਹੀਨੇ ਸਾਲ ਪਹਿਲਾਂ ਕੇਸ ਹੋਇਆ ਸੀ, ਦੋ ਸਾਲਾਂ ਦੀ ਉਹਨਾਂ ਨੂੰ ਕੈਦ ਸਜ਼ਾ ਸੁਣਾਈ ਸੀ ਤੇ ਸ਼ਾਮ ਨੂੰ ਹੀ ਹਾਈ ਕੋਰਟ ਦੇ, ਸੌਰੀ ਆਪਣੇ ਪਾਰਲੀਮੈਂਟ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਅਨਸੀਟ ਡਿਕਲੇਅਰ ਕਰਤਾ ਸੀ। ਮੈਂ ਸਮਝਦਾ ਕਿ ਹੁਣ ਜੋ ਸਪੀਕਰ ਹੈ ਕੁਲ ਕੁਲਤਾਰ ਸੰਧਵਾਂ ਜੀ, ਉਹ ਸਾਰੇ ਕਾਨੂੰਨ ਨੂੰ ਵੇਖਦੇ ਹੋਏ ਅਨਸੀਟ ਕਰਨਗੇ।
ਜੇਕਰ ਇਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ ਤਾਂ ਤੁਹਾਡੇ ਵੱਲੋਂ ਅਗਲਾ ਰੁਖ ਕੀ ਹੋਵੇਗਾ?
ਨਹੀਂ ਨਹੀਂ ਅਸੀਂ ਤਾਂ ਬਿਲਕੁਲ ਆਪਣੇ ਅਸੀਂ ਤੇ ਆਪਣੇ ਜਿਹੜੇ ਵਕੀਲ ਹੈ, ਡਿਟੇਲ ਆਰਡਰ ਆ ਜਾਏ ਔਰ ਅਸੀਂ ਅੱਗੇ ਜਾਵਾਂਗੇ, ਅਸੀਂ ਉਸ ਨੂੰ ਪ੍ਰੋਟੈਸਟ ਵੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਸ ਇਹ ਸਜ਼ਾ ਘੱਟ ਹੋਈ ਹੈ, ਇਹਦੇ 'ਚ ਜੋ ਮੈਕਸੀਮਮ ਸਜ਼ਾ ਸੱਤ ਸਾਲ ਆ ਉਹ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਦਾ ਇਹਨਾਂ ਨੇ ਘਿਨਾਉਣਾ ਅਪਰਾਧ ਕੀਤਾ, ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਪਬਲਿਕ ਫਿਗਰ ਹੈ। ਇੱਕ ਸੁਸਾਇਟੀ 'ਚ ਪਤਾ ਵੀ ਲੱਗਣਾ ਚਾਹੀਦਾ ਕਿ ਜੇ ਕੋਈ ਆਦਮੀ ਕਾਨੂੰਨ ਨੂੰ ਆਪਦੇ ਹੱਥ 'ਚ ਲੈਂਦਾ, ਆਪਦੀ ਪਾਵਰ ਔਰ ਆਪਦੇ ਪੈਸੇ ਦੀ ਵਜ੍ਹਾ ਨਾਲ, ਤੇ ਉਸ ਨੂੰ ਵੀ ਕੋਰਟਾਂ ਉਹਦੇ ਵਾਸਤੇ ਵੀ ਸਜ਼ਾ ਬਰਾਬਰ ਦੀ ਹੈ, ਸਜ਼ਾ ਉਹਨਾਂ ਨੂੰ ਵੀ ਮਿਲਦੀ ਹੈ। ਤੋ ਇਸ ਵਾਸਤੇ ਜਿਹੜੇ ਖਾਸ ਕਰਕੇ ਪਬਲਿਕ ਫਿਗਰ ਹੈ, ਅਸੀਂ ਤਾਂ ਲੋਕਾਂ ਨੂੰ ਰਸਤਾ ਵਹਾਣਾ ਤੇ ਅਸੀਂ ਇਹਨੂੰ ਜੇ ਕੋਰਟ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਊਗੀ ਤਾਂ ਹੀ ਲੋਕਾਂ ਨੂੰ ਪਤਾ ਲੱਗੂਗਾ ਕਿ ਯੈਸ, ਇੱਥੇ ਦੇਰ ਹੋ ਸਕਦੀ ਹੈ, ਅੰਧੇਰ ਨਹੀਂ, ਕਾਨੂੰਨ ਸਭ ਲਈ ਬਰਾਬਰ ਹੈ।
ਤੁਸੀਂ ਇਸ ਮਾਮਲੇ 'ਚ ਰਜਿੰਦਰ ਦੀਪਾ ਦਾ ਬਿਆਨ ਵੀ ਸੁਣਿਆ ਤੇ ਉਹਨਾਂ ਦੇ ਵਕੀਲ ਦਾ ਵੀ ਸੁਣਿਆ, ਤਾਂ ਫਿਲਹਾਲ ਹੁਣ ਦੇਖਣਾ ਹੋਏਗਾ ਕਿ ਅੱਗੇ ਅ, Aman Arora ਨੂੰ ਜ਼ਮਾਨਤ ਮਿਲ ਪਾਉਂਦੀ ਹੈ ਜਾਂ ਨਹੀਂ।
ਦੇਖੋ, ਇਹ ਕਾਫੀ ਪੁਰਾਣਾ ਕੇਸ ਹੈ, ਦੋ ਹਜ਼ਾਰ ਅੱਠ ਦੀ ਗੱਲ ਹੈਗੀ ਆ, ਜਦੋਂ ਦੀਪਾ ਜੀ ਦੇ ਘਰ ਆ ਕੇ Aman Arora, ਉਹਨਾਂ ਦੀ ਮਾਤਾ ਅਤੇ ਹੋਰ ਕਾਫੀ ਬੰਦੇ ਸੀ, ਅੱਠ ਨੌ ਵਿਅਕਤੀ ਸੀ, ਉਹਨਾਂ ਦੇ ਘਰ ਆ ਕੇ ਅਟੈਕ ਕੀਤਾ ਅਤੇ ਇਹਨਾਂ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਵੀ ਕੀਤੀ ਅਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਸ ਸੰਬੰਧ ਵਿੱਚ ਦੀਪਾ ਜੀ ਨੇ ਪੁਲਿਸ ਨੂੰ ਕੰਪਲੇਂਟ ਕੀਤੀ, ਪਰ ਪੁਲਿਸ ਨੇ ਕੋਈ ਕੋਈ ਗੌਰ ਨਹੀਂ ਕੀਤੀ ਹੈਗੀ। ਉਸ ਤੋਂ ਬਾਅਦ ਦੀਪਾ ਜੀ ਨੂੰ ਅਖੀਰ 'ਚ ਅਦਾਲਤ ਦਾ ਸਹਾਰਾ ਲੈਣਾ ਪਿਆ ਅਤੇ ਪ੍ਰਾਈਵੇਟ ਕੰਪਲੇਂਟ ਕੀਤੀ। ਅੱਜ ਤਕਰੀਬਨ ਚੌਦਾਂ ਪੰਦਰਾਂ ਸਾਲਾਂ ਬਾਅਦ ਉਹਦਾ ਅੱਜ ਫੈਸਲਾ ਹੋਇਆ, ਜਿਹਦੇ ਵਿੱਚ Aman Arora ਅਤੇ ਉਹਦੇ ਸਾਥੀਆਂ ਨੂੰ ਸੈਕਸ਼ਨ ਚਾਰ ਸੌ ਬਵੰਜਾ ਵਿੱਚ ਦੋ ਸਾਲ ਦੀ ਸਜ਼ਾ, ਇੱਕ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ 'ਚ ਇੱਕ ਸੌ ਇੱਕ ਸਾਲ ਦੀ ਸਜ਼ਾ ਅਤੇ ਪੰਜ ਪੰਜ ਹਜ਼ਾਰ ਰੁਪਇਆ ਜੁਰਮਾਨਾ ਕੀਤਾ ਗਿਆ।
ਸਰ, ਇਹ ਮਤਲਬ ਉੱਥੇ ਮਾਮਲਾ ਕੀ ਸੀ, ਕਿਹੜੀਆਂ ਧਾਰਾਵਾਂ ਲੱਗੀਆਂ ਸੀ ਜੀ?
ਇਹਦੇ ਵਿੱਚ ਤਾਂ ਪਹਿਲਾਂ ਦੇਖੋ ਬਣਦੀ ਤਿੰਨ ਸੌ ਸੱਤ ਸੀ, ਲੇਕਿਨ ਤਿੰਨ ਸੌ ਸੱਤ ਲਾਈ ਨਹੀਂ ਕੋਰਟ ਨੇ। ਚਾਰ ਸੌ ਬਵੰਜਾ ਆਈ ਪੀ ਸੀ, ਤਿੰਨ ਸੌ ਤੇਈ ਆਈ ਪੀ ਸੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ।
ਸਰ, ਕੀ ਕੋਈ ਇਸ ਮਸਲੇ ਨੂੰ ਲੈ ਕੇ ਕੋਈ ਪੁਰਾਣੀ ਰੰਜਿਸ਼ ਸੀ? ਕਿਸ ਤਰ੍ਹਾਂ ਦਾ ਮਾਮਲਾ ਸੀ? ਕਿਉਂ ਝਗੜਾ ਹੋਇਆ ਸੀ? ਕਾਰਨ ਕੀ ਸੀ?
ਦੇਖੋ, ਇਹ ਤਾਂ ਪਤਾ ਹੀ ਆ ਵੀ ਮਤਲਬ ਜਿਹੜੇ ਆਪਣਾ Aman Arora ਦੀਪਾ ਜੀ ਦੇ ਸਾਲਾ ਲੱਗਦੇ ਨੇ ਤੇ ਅਮਨ ਅਰੋੜਾ ਆਪਣਾ ਰਜਿੰਦਰ ਦੀਪਾ ਜੀ ਜੀਜਾ ਲੱਗਦੇ ਨੇ।
ਹੂੰ
ਇਹਨਾਂ ਵਿੱਚ ਅਮਨ ਅਰੋੜਾ ਜੀ ਇਹ ਚਾਹੁੰਦੇ ਸੀ ਵੀ ਰਜਿੰਦਰ ਦੀਪਾ ਜਿਹੜਾ ਹੈਗਾ ਉਹਨਾਂ ਨੂੰ ਪੋਲਿਟਿਕਸ 'ਚ ਅੱਗੇ ਨਹੀਂ ਆਉਣ ਦੇ ਰਿਹਾ ਹੈਗਾ, ਵੀ ਕਿਸੇ ਨਾ ਕਿਸੇ ਢੰਗ ਨਾਲ ਇੱਥੋਂ ਇਹਨਾਂ ਨੂੰ ਕੱਢਿਆ ਜਾਵੇ, ਉਸ ਸੰਬੰਧ ਵਿੱਚ ਝਗੜਾ।
ਹੂੰ
ਸਰ, ਲੱਗਦਾ ਕਿ ਹਾਂ ਇਸ ਮਾਮਲੇ ਦੇ ਵਿੱਚ ਕੋਰਟ ਜ਼ਮਾਨਤ ਦੇ ਸਕਦਾ, ਜਿਵੇਂ ਦੋ ਸਾਲ ਦੀ ਸਜ਼ਾ ਹੈਗੀ ਹੈ?
ਹਾਂ, ਜੇ ਦੋ ਸਾਲ ਦੀ ਸਜ਼ਾ ਹੋਵੇ ਤਾਂ ਜ਼ਮਾਨਤ ਹੋ ਜਾਂਦੀ ਹੈ, ਇੱਥੇ ਹੋ ਜਾਂਦੀ ਹੈ।
ਠੀਕ ਹੈ ਸਰ, ਤਾਂ ਤੁਹਾਡੀ ਵੱਲੋਂ ਅਗਲੀ ਜਿਹੜੀ ਕਾਰਵਾਈ ਕੀ ਫਿਰ?
ਸਾਡੇ ਕੋਲ ਅਗਲੀ ਕਾਰ ਕਾਰਵਾਈ ਇਹ ਹੋਊਗੀ, ਪਹਿਲੀ ਗੱਲ ਤਾਂ ਇਹ ਆ ਵੀ ਇਹਨਾਂ ਦੀ ਜਿਹੜੀ ਅਸੈਂਬਲੀ ਸੀਟ ਹੈਗੀ ਆ ਉਹ ਵੇਕੈਂਟ ਹੋ ਜੂਗੀ, ਅਤੇ ਦੂਜਾ ਜਿਹੜੇ ਹੈਗੇ ਡਿਸਕੁਆਲੀਫਾਈ ਹੋ ਗਏ ਇਹ ਇਮੀਡੀਏਟ ਇਫੈਕਟ।
ਹੂੰ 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 ਠੀਕ ਹੈ ਸਰ।
ਅਤੇ ਉੱਥੇ ਹੁਣ ਇਹ ਸੰਗਰੂਰ ਅਪੀਲ ਕਰਨਗੇ ਸੈਸ਼ਨ ਕੋਰਟ 'ਚ, ਉੱਥੇ ਦੀਪਾ ਜੀ ਵੀ ਕਾਰਵਾਈ ਕਰਨਗੇ ਵੀ ਇਹਨਾਂ ਦੀ ਜਿਹੜੀ ਆ ਸਜ਼ਾ ਸਸਪੈਂਡ ਨਾ ਹੋਵੇ।
ਹੂੰ।
ਤੁਸੀਂ ਰਜਿੰਦਰ ਦੀਪਾ ਤੋਂ ਸੁਣਿਆ ਕਿ ਪੂਰੀ ਘਟਨਾ ਕੀ ਹੋਈ ਸੀ, ਕਿਹੜਾ ਕੀ ਇਹ ਪੂਰਾ ਮਾਮਲਾ ਸੀ। ਹੁਣ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਰਜਿੰਦਰ ਦੀਪਾ ਦੇ ਜਿਹੜੇ ਵਕੀਲ ਨੇ, ਜਿਨ੍ਹਾਂ ਨੇ ਇਹ ਕੇਸ ਲੜਿਆ, ਆਖਿਰਕਾਰ ਕਾਨੂੰਨੀ ਦਾਅ ਪੇਚ ਕੀ ਨੇ, ਕਿਸ ਤਰ੍ਹਾਂ ਦੀ ਇਹ ਪੂਰੀ ਜਿਹੜੀ ਇਹ ਮਾਮਲਾ ਰਿਹਾ।